ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਵੀਰ ਸਿੰਘ ਹੈ ਜੀ।
ਸੋ ਟੂਰਨਾਮੈਂਟ ਦੀ ਤਿਆਰੀਆਂ ਚੱਲ ਰਹੀਆਂ, ਕਿਸ ਤਰ੍ਹਾਂ ਦੀ ਤਿਆਰੀਆਂ ਦੀ ਆਰੰਭਤਾ ਹੋਈ ਹੈ?
ਹਾਂਜੀ, ਟੂਰਨਾਮੈਂਟ ਰੱਖਿਆ ਗਿਆ ਜੀ ਪਿੰਡ ਮਹੇੜੂ ਅਤੇ ਨਗਰ ਪੰਚਾਇਤ ਅਤੇ NRI ਵੀਰਾਂ ਵੱਲੋਂ।
ਕਿਹੜੀ ਕਿਹੜੀ ਤਰੀਕ ਦਾ ਹੈ?
6 ਫਰਵਰੀ ਨੂੰ ਆਪਣੇ ਫੁੱਟਬਾਲ ਦੇ ਕੱਪ ਕਰਾਇਆ ਜਾ ਰਿਹਾ ਜੀ।
ਜੀ।
ਤੇ 7 ਫਰਵਰੀ ਨੂੰ ਕਬੱਡੀ ਦੇ ਮੈਚ ਰੱਖੇ ਗਏ ਆ, ਜਿਨ੍ਹਾਂ ਦਾ ਪਹਿਲਾ ਇਨਾਮ ਲੱਖ 75 ਆ ਤੇ ਬੈਸਟਾਂ ਨੂੰ 21-21 ਹਜ਼ਾਰ ਰੁਪਈਆ ਬੈਸਟ ਰੇਡਰ ਤੇ ਬੈਸਟ ਜਾਫੀ ਦਿੱਤਾ ਜਾਊਗਾ ਜੀ।
ਜੀ।
ਹਾਂਜੀ।
ਸੋ ਟੂਰਨਾਮੈਂਟ ਲੈ ਕੇ ਕਿਹੜੀਆਂ ਕਿਹੜੀਆਂ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਹੈਗੀਆਂ?
ਟੂਰਨਾਮੈਂਟ ਨੂੰ ਜੀ 16 ਪਹਿਲਾਂ ਜਿਹੜੀਆਂ ਆਪਾਂ ਪਹਿਲੀਆਂ 16 ਟੀਮਾਂ ਸੱਦੀਆਂ ਆ, ਉਹੀ ਖਿਡਾਵਾਂਗੇ। ਜਿਹੜੀਆਂ ਮੌਕੇ ਤੇ 11 ਵਜੇ ਤੋਂ ਪਹਿਲਾਂ ਪਹਿਲਾਂ 16 ਟੀਮਾਂ ਆ ਜਾਣਗੀਆਂ ਤੇ ਫੁੱਟਬਾਲ ਦੇ ਜਿਹੜੇ 8 ਕਲੱਬ ਆਪਾਂ ਨੋਟ ਕੀਤੇ ਆ ਪਹਿਲੇ, ਉਹੀ ਖਿਡਾਏ ਜਾਣਗੇ।
ਜੀ।
ਕੋਈ ਵੀ ਬਾਹਰਲਾ ਖਿਡਾਰੀ ਨਹੀਂ ਆਪਾਂ ਰੱਖਿਆ, ਕੋਈ ਵਿਦੇਸ਼ੀ ਖਿਡਾਰੀ ਨਹੀਂ ਆਪਾਂ ਰੱਖਿਆ, ਕੋਈ ਵਿਦੇਸ਼ੀ ਖਿਡਾਰੀ ਨਹੀਂ ਖੇਡਿਆ ਜਾਊਗਾ।
ਜੀ।
ਜੋ ਪਿੰਡ ਪੱਧਰ ਦੇ ਮੁੰਡੇ ਖੇਡਣਗੇ, ਉਹੀ ਖੇਡਣਗੇ।
ਜੀ।
ਹਾਂਜੀ।
ਸੋ ਹੁਣ ਇਸ ਪਿੱਛੇ ਦੇਖਿਆ ਸੀਗਾ ਕਿ ਟੂਰਨਾਮੈਂਟ ਦੀਆਂ ਪਿੱਛੇ ਤਿਆਰੀਆਂ ਚੱਲ ਰਹੀਆਂ, ਟਰੈਕਟਰ ਵਗੈਰਾ ਆਏ ਹੋਏ, ਕਿਸ ਤਰ੍ਹਾਂ ਦੀ ਅੱਜ?
ਹਾਂਜੀ, ਅੱਜ ਗਰਾਊਂਡ ਤਿਆਰ ਕਰ ਦੇਣੀ ਆ ਜੀ। ਜੋ ਤੁਹਾਨੂੰ ਪਤਾ ਹੀ ਆ ਕਿ NRI ਭਰਾਵਾਂ ਨੇ ਜੋ ਪੈਸਾ ਭੇਜਿਆ ਆ, ਜੋ ਆਪਣਾ ਬਜਟ ਆ, ਉਹਦੇ ਹਿਸਾਬ ਨਾਲ ਮੈਚ ਰੱਖੇ ਗਏ ਆ। ਇਹ ਹਰ ਸਾਲ ਦੀ ਤਰ੍ਹਾਂ ਇਹ ਪੱਕੇ ਟੂਰਨਾਮੈਂਟ ਰੱਖ ਦਿੱਤੇ ਗਏ, ਹਰ ਸਾਲ ਇਹ ਟੂਰਨਾਮੈਂਟ ਹੋਇਆ ਕਰੂਗਾ ਜੀ।
ਜੀ।
ਹਾਂਜੀ।
ਸੋ ਇਹ ਦੱਸੋ ਕਿ ਇਲਾਕਾ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ ਕਿ ਕਿਸ ਤਰ੍ਹਾਂ ਹੁੰਮ ਹੁਮਾ ਕੇ ਪੁੱਜਣ?
ਇਲਾਕਾ ਵਾਸੀਆਂ ਨੂੰ ਜੀ ਇਹ ਅਪੀਲ ਆ ਕਿ ਸਾਰੇ ਮੇਰੇ ਵੀਰ ਜਿੰਨੇ ਵੀ ਨੇੜੇ ਨੇੜੇ ਪਿੰਡਾਂ ਦੇ ਆ ਜਾਂ ਦੂਰੋਂ ਜਿੱਥੇ ਤੱਕ ਜਿਨ੍ਹਾਂ ਨੇ ਪੋਸਟਰ ਦੇਖਿਆ ਆ, ਤੇ ਆਪਣੇ ਵਧੀਆ ਮੇਲਾ ਭਰੂਗਾ, ਮੈਚ ਸੋਹਣੇ ਕਰਾਏ ਜਾਣਗੇ। ਸਾਰਿਆਂ ਦਾ ਨਿੱਘਾ ਧੰਨਵਾਦ ਕਰਦੇ ਆ, ਜੀ ਆਇਆਂ ਨੂੰ ਆ ਸਾਰਿਆਂ ਨੂੰ। ਹਾਂਜੀ।
ਸੋ ਪਿੰਡ ਵਾਸੀ ਕੀ ਪੂਰਨ ਤੌਰ ਤੇ ਸਹਿਯੋਗ ਕਰ ਰਹੇ ਇਸ ਟੂਰਨਾਮੈਂਟ
ਹਾਂਜੀ, ਪੂਰਾ ਜੀ, ਇਸ ਟਾਈਮ ਤਾਂ ਪੂਰਾ ਸਹਿਯੋਗ ਹੈ ਪਿੰਡ ਵਾਸੀਆਂ ਦਾ। ਤੁਸੀਂ ਦੇਖਿਆ ਹੀ ਆ, ਸਾਰੇ ਪਿੰਡ ਵਾਲੇ ਮੁੰਡੇ ਟਰੈਕਟਰ ਵੀ ਲੈ ਕੇ ਆਏ ਆ, ਆਪੋ ਸਾਰੇ ਆਪਣੇ ਖਰਚੇ ਤੇ ਸਾਰਾ ਕੰਮ ਕਰਾ ਰਹੇ ਆ ਜੀ। NRI ਭਰਾਵਾਂ ਨੇ ਬਥੇਰਾ ਸਹਿਯੋਗ ਦਿੱਤਾ ਆ ਜੀ, ਉਹਨਾਂ ਦੇ ਪੈਸੇ ਆਏ ਆ, ਉਹਨਾਂ ਕਰਕੇ ਮੇਲਾ ਕਰਾਇਆ ਜਾਣਾ ਜੀ।
ਜੀ।
ਹਾਂਜੀ।
ਗੱਲਬਾਤ ਕਰਨੀ, ਧੰਨਵਾਦ।